ਬਹੁਤ ਬੜੀ ਸਮੈਲ ਆ ਯਾਰ ਥਾਈ ਥਾਈ ਬਹੁਤ ਬੜੀ ਸਮੈਲ ਆ ਥਾਈ ਮੈਨੂੰ ਬਹੁਤ ਲੋਕਾਂ ਦੇ ਮਤਲਬ ਨੁਕਸਾਨ ਕਰਦੀ ਹੈ ਘਟਾ ਘਟਾ ਜੋ ਮਤਲਬ ਇਥੋਂ ਦਾ ਲਓ ਆਧਾਰ ਕਰ ਸੌਰੀ ਇਹੀ ਵੇਚਦੇ ਤੇ ਹਨ ਚੰਡੀਗੜ੍ਹ ਕਿਦੋਂ ਆਉਂਦਾ ਹੈ ਕੋਈ ਸਾਡੇ ਕੋਲ ਮੁੰਡਾ ਆਉਂਦਾ ਸਪਲਾਈ ਕਰਨ ਵਾਲਾ ਕਿੰਨੇ ਵਜੇ ਆਉਂਦਾ ਹੈ 6 ਵਜੇ ਆਉਂਦਾ ਜੀ ਅੱਛਾ ਇਹੀ ਪੰਗਾ ਨਾਲ ਵੀ 6 ਵਜੇ ਆ ਗਏ ਤੁਹਾਨੂੰ ਕੋਈ ਜ਼ਹਿਰ ਵੇਚਦਾ ਤਾਂ ਹੀ ਵੇਚੋ ਗੱਗ ਨਹੀਂ ਜ਼ਹਿਰ ਨਹੀਂ ਜੀ ਹੈਗਾ ਇਹ ਮਤਲਬ ਫੈਂਟ ਘਟਾ ਕਿੰਨੀ ਫੈਂਟ ਹੋ ਗਈ ਇਹਦੀ ਸਾਢੇ 4 ਫੈਂਟ ਦਾ ਕਹਿੰਦੇ ਹੁਣ ਚੈੱਕ ਲਈਏ ਸਾਢੇ 1000 ਦਾ ਫਿਰ ਜੋ ਸਾਨੂੰ ਕਹਿੰਦੇ ਅਸੀਂ ਤਾਂ ਉਹੀ ਕਿਉਂ ਨਛੇ ਦਾ ਵੱਧ ਖਤਰਨਾਕ ਚੀਜ਼ ਆਲੀ ਇਹ ਭਾਰਤੀ ਕੋਲਨੀ ਇਹ ਬੱਚੇ ਵੀ ਬੱਚੇ ਵੀ ਖਾਂਦੇ ਆ ਬਜ਼ੁਰਗ ਵੀ ਖਾਂਦੇ ਆ ਪਬਲੀ ਕੀ ਹੀ ਲੈ ਕੇ ਜਾਂਦੇ ਇਹਨਾਂ ਨੂੰ ਬੰਦ ਕਰਨਾ ਤਾਂ ਨਾ ਖਾਂਣਗੇ ਯਾਰ ਸਾਨੂੰ ਤਾਂ ਪਤਾ ਨਹੀਂ ਜੋ ਸਪਲਾਈ ਕਰਦੇ ਸਾਨੂੰ ਉਹ ਦਿੰਦੇ ਗਲਤ ਨਾ ਤੁਹਾਨੂੰ ਨਹੀਂ ਪਤਾ ਤੁਸੀਂ ਜ਼ਹਿਰ ਵੇਚ ਰਹੇ ਫਿਰ ਦਾ ਮਤਲਬ ਹੈ ਨਹੀਂ ਜ਼ਹਿਰ ਤਾਂ ਨਹੀਂ ਅਸੀਂ ਕਹਿ ਸਕਦੇ ਚੰਡੀਗੜ੍ਹ ਤੋਂ ਕਹਿੰਦੇ ਆਉਂਦਾ ਉਹਨਾਂ ਦੀਆਂ ਗੱਡੀਆਂ ਆਉਂਦੀਆਂ ਚੰਡੀਗੜ੍ਹ ਤੋਂ ਹਾਂਜੀ ਇੱਥੋਂ ਆਉਂਦੀਆਂ ਚੰਡੀਗੜ੍ਹ ਤੋਂ ਆਉਂਦਾ ਜੀ ਸਰ ਕੀ ਨਾਮ ਹੈ ਤੁਹਾਡਾ ਦਵਿੰਦਰ ਸਿੰਘ ਜੀ ਸਰ ਕਿ ਆ ਜਿਹੜਾ ਨਕਲੀ ਪਨੀਰ ਜਿਹੜਾ ਮੇਲਦਾ ਪਿਆ ਤੁਸੀਂ ਕਹਿ ਰਹੇ ਕਿ ਲੋ ਫੇਟ ਦਾ ਵਾ ਲੋ ਫੇਟ ਦਾ ਕਿੱਦਾਂ ਪਨੀਰ ਬਣ ਸਕਦਾ ਵਾ ਦੇਖੋ ਜੀ ਉਹ ਸਾਨੂੰ ਤਾਂ 4.5 ਫੇਟ ਦਾ ਕਹਿ ਕੇ ਵੇਚਦੇ ਆ ਜੀ ਅੱਛਾ ਜੀ ਹਾਂਜੀ ਅਸੀਂ 10-20 ਰੁਪਏ ਮਾਰਜਿਨ ਲਾ ਕੇ ਵੇਚ ਰਹੇ ਹਾਂ ਬਸ ਕਿਸੇ ਦੀ ਚੈੱਕ ਕਰਾਇਆ ਇਹਨੂੰ ਦੇਖੋ ਚੈੱਕ ਤਾਂ ਅਸੀਂ ਕਰਾਇਆ ਨਹੀਂ ਹੈਗਾ ਲੋਕਾਂ ਨਾਲ ਸਿਹਤ ਨਾਲ ਖਲਵਾੜ ਕਰਦੇ ਵੀ ਤੁਹਾਡੇ ਵੀ ਬੱਚੇ ਖਾਂਦੇ ਹੋਣਗੇ ਇਹ ਨਹੀਂ ਅਸੀਂ ਯੂਜ਼ ਕੀਤਾ ਆ ਵੈਸੇ ਸਾਨੂੰ ਕੋਈ ਪ੍ਰੋਬਲ ਇਹ ਡੇਰ ਬੈਕ ਲੋਕ ਦੀ ਲੈਣੇ ਹੈਗੇ ਇਹ 200 ਰੁਪਏ ਸਾਨੂੰ ਦੇ ਇਹ ਚੰਡੀਗੜ੍ਹ ਤੋਂ ਆਉਂਦਾ ਜੀ ਸਰ ਦੇਖੋ ਸਪਲਾਈ ਜਿਹੜਾ ਮੁੰਡਾ ਕਰਦਾ ਉਹੀ ਦੱਸਦਾ ਨੰਬਰ ਹੋਗਾ ਤੁਹਾਡਾ ਜੀ ਨੰਬਰ ਹੈਗਾ ਨੰਬਰ ਬੋਲੋ ਪੇਮੈਂਟ ਕਰਦੇ ਉਹਨਾਂ ਨੂੰ ਪੇਮੈਂਟ ਕਰ ਦਿਓ ਕੋਈ ਪਤਾ ਉਸ ਦਾ ਕਾਰਡ ਦਾ ਉਹਨਾਂ ਦਾ ਦੇਖੋ ਇਹ ਨੰਬਰ ਸਾਡੇ ਕੋਲ ਸਭ ਕੁਝ ਹੈਗਾ ਜੀ ਕੋਈ ਨਹੀਂ ਭਾਈ ਸਾਹਿਬ ਤੁਹਾਨੂੰ ਇੱਕ ਸਵਾਲ ਹੈ ਛੋਟਾ ਜਿਹਾ ਘਰੇ ਦੁੱਧ ਵਰਤਦੇ ਹੋ ਕੀ ਭਾ ਲੈਣੇ ਹੋ 65 ਰੁਪਏ 65 ਰੁਪਏ ਇੰਟੂ 5 ਕਰ ਲਓ ਕਿੰਨੇ ਕਿੰਨੇ ਪੈਸੇ ਬਣ ਗਏ ਸਵਾਤ 300 ਰੁਪਏ ਮੇਰੀ ਛੋਟੀ ਜੀ ਗੱਲ ਦਾ ਜਵਾਬ ਦੇ ਦਿਓ ਤੁਸੀਂ ਤੁਹਾਡੇ ਕੋਲ ਇੱਕੋ ਸਵਾਲ ਕੀਤਾ ਗਿਆ ਹੈ ਕਿ 240 ਰੁਪਏ ਕਿਲੋ ਪਨੀਰ ਅਸੀਂ ਵੇਚਦੇ ਆ 10 ਰੁਪਏ 20 ਰੁਪਏ ਮਾਰਜਨ ਲੈਣੇ ਸਾਨੂੰ ਸਾਢੇ 4 ਫਾਇਡ ਦਾ ਕਿਹਾ ਜਾਂਦਾ ਤੇ ਆਹ ਭਾਅ ਮਿਲਦਾ ਹੈ ਇਹੀ ਕਹਿ ਰਹੇ ਹੋ ਨਾ ਤੁਸੀਂ 325 ਰੁਪਏ ਦਾ 5 ਕਿਲੋ ਪਨੀਰ ਲੈ ਲਿਆ ਉਹਦੇ ਲੈ ਲਿਆ 5 ਕਿਲੋ ਦੁੱਧ ਦੇ ਵਿੱਚੋਂ 1 ਕਿਲੋ ਪਨੀਰ ਨਿਕਲਦਾ ਇਹਨਾਂ ਦੇ ਪਤਾ ਹੋਊਗਾ ਭਾਜੀ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਸਮਝਦਾਰ ਉਹ ਪਨੀਰ ਦਾ ਕੰਮ ਕਰਦੇ ਹੋ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਹੈ 325 ਰੁਪਏ ਕਿਲੋ ਦੁੱਧ ਮਗਰ ਤੁਹਾਡਾ ਕਿਲੋ ਪਨੀਰ ਨਿਕਲਣਾ ਇਦਾਂ ਹੀ ਹੈ ਕਿ ਗਲਤ ਹੈ ਇਸ ਸਪਲਾਈ ਆ ਦਾਸ ਭਾਜੀ ਮੈਂ ਤੁਹਾਨੂੰ ਪੁੱਛਦਾ ਪਿਆ ਤੁਸੀਂ ਕਹਿੰਦੇ ਹੋ ਮੈਂ 65 ਰੁਪਏ ਕਿਲੋ ਦੁੱਧ ਲਿਆ 65 5325 ਸਿੰਪਲ ਜਿਹਾ ਫੰਡ ਹੈ 325 ਰੁਪਏ ਕਿਲੋ ਪਨੀਰ ਘਰੇ ਪੈਂਦਾ ਪਿਆ ਫਿਰ ਤੁਸੀਂ ਪਨੀਰ ਬਣਾਣਾ ਹੈ ਉਹਦੇ ਉੱਤੇ 20 ਰੁਪਏ ਕਿਲੋ ਖਰਚਾ ਪੈਣਾ ਹੈ ਤੁਸੀਂ ਜਿਹੜਾ ਸਪਲਾਈ ਕਰਦੇ ਉਹ ਵੀ ਮਾਰਜਨ ਰੱਖ ਕੇ ਭਾਜੀ ਮੈਂ ਮੰਨ ਲਿਆ ਤੁਹਾਨੂੰ ਕਹਿਣਾ ਪਿਆ ਪਰ ਤੁਸੀਂ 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 ਕਹਿੰਨੇ ਪਿਓ ਚੀਜ਼ ਸਹੀ ਵੇਚਦੇ ਆ ਇਹ ਅਪਰੀਠ ਠੀਕ ਹੈ ਜਨਤਾ ਖਾਂਦੀ ਪਈ ਹੈ ਤੁਸੀਂ ਆਪਣੇ ਆਪ ਨੂੰ ਇੱਕ ਭਾਜੀ ਇੱਕ ਗੱਲ ਤਾਂ ਸੁਣ ਲਓ ਤੁਸੀਂ ਆਪਣੇ ਆਪ ਨੂੰ ਇੱਕ ਸਵਾਲ ਤਾਂ ਕਰ ਸਕਦੇ ਹੋ ਕਿ ਭਾਈ ਤੂੰ ਮੈਨੂੰ 180 ਰੁਪਏ ਕਿਲੋ ਪਨੀਰ ਦੇ ਕੇ ਜਾ ਰਿਹਾ ਹੈਂ 325 ਰੁਪਏ ਕਿਲੋ ਮੈਂ ਘਰੇ ਦੁੱਧ ਲੈਣਾ 5 ਕਿਲੋ ਮੈਨੂੰ ਕਿਲੋ ਪਨੀਰ ਪੈ ਗਿਆ ਘਰੇ ਤੇ 325 ਰੁਪਏ ਕਿਲੋ ਯਾਰ ਤੂੰ ਇਹੋ ਜਿਹਾ 300 180 ਰੁਪਏ ਜਾਂ 190 ਮੈਨੂੰ ਕੀ ਦੇ ਕੇ ਜਾ ਰਿਹਾ ਹੈ ਕੀ ਇਹ ਚੀਜ਼ ਮੈਂ ਚੰਗੀ ਵੇਚ ਰਿਹਾ ਕੀ ਕੱਲ ਨੂੰ ਮੈਂ ਫਸੂਗਾ ਤਾਂ ਨਹੀਂ ਕੀ ਕੱਲ ਨੂੰ ਮੇਰੇ ਨਾਲ ਮਾੜਾ ਤਾਂ ਨਹੀਂ ਹੋਊਗਾ ਇਹ ਤਾਂ ਸਾਨੂੰ ਇਹੀ ਕਿਹਾ ਵੀ ਸਾਢੇ ਪਾਜੀ ਮੈਂ ਤੁਹਾਨੂੰ ਕੀ ਕਹਿ ਰਿਹਾ ਤੁਸੀਂ ਆਪਣੇ ਦਿਮਾਗ ਨਾਲ ਕੀ ਕਹਿੰਦੇ ਹੋ ਤੁਹਾਨੂੰ ਕਿਹਾ ਜਾ ਰਿਹਾ ਹੈ ਮੈਨੂੰ ਕਿਹਾ ਜਾ ਰਿਹਾ ਹੈ ਮੇਰੀ ਇਹ ਚੀਜ਼ ਚੰਗੀ ਹੈ ਮੈਂ ਤਾਂ ਯਾਰ ਸੋਚ ਕੇ ਵੇਚਣੀ ਹੈ ਨਾ ਤੁਹਾਨੂੰ ਹੁਣ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇ ਕੀ ਤੁਹਾਨੂੰ ਲੱਗਦਾ ਕੀ ਇਹ ਪ੍ਰੀਰ ਸਹੀ ਹੋਊਗਾ ਗੱਲ ਖਤਮ ਤੁਹਾਨੂੰ ਤੁਹਾਨੂੰ ਸਵਾਲ ਕਰਦਾ ਇੱਕ ਛੋਟੀ ਜੀ ਬੇਨਤੀ ਹੈ ਸਵਾਲ ਜਵਾਬ ਦਿਓ ਖੁੱਲ ਕੇ ਦਿਓ ਤੁਹਾਡੇ ਵੀ ਬੱਚੇ ਆ ਸਾਰਿਆਂ ਦੇ ਬੱਚੇ ਸਾਂਝੇ ਹੁੰਦੇ ਆ ਤੁਹਾਨੂੰ ਜਦੋਂ ਮੈਂ ਪ੍ਰਸ਼ਾਸਨ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਡਾਕਟਰ ਅਮਰਜੀਤ ਖੋਹ ਸਾਡੇ ਨਾਲ ਬਿਲਕੁਲ ਜਦੋਂ ਵੀ ਕੋਈ ਕਾਰਵਾਈ ਹੁੰਦੀ ਆ ਸਾਡੇ ਨਾਲ ਖੜਦੇ ਆਗੇ ਇਹ ਸਾਨੂੰ ਇਨਫੋਰਮੇਸ਼ਨ ਕਰਦੇ ਆ ਕੁਝ ਅਸੀਂ ਕਰਦੇ ਆ ਇੱਕ ਦੂਜੇ ਨੂੰ ਨਾਲ ਤਾਲਮੇਲ ਨਾਲ ਬਣਾ ਕੇ ਚੱਲਦੇ ਆ ਤੇ ਬਹੁਤ ਹੀ ਮਤਲਬ ਕਿ ਸਾਨੂੰ ਇੱਕ ਇਹਨਾਂ ਤੋਂ ਸਰ ਅੱਜ ਇਹ ਰੇਡ ਮਾਰੀ ਹੈ ਕੀ ਮਿਲਿਆ ਅੱਜ ਪਨੀਰ ਦੇ ਦੇਖੋ ਇਹ ਸਬਸਟੈਂਡਰਡ ਪਨੀਰ ਹੈ ਜਿਹੜਾ ਕਿ ਕਿਸੇ ਸੂਰਤ ਦੇ ਉੱਤੇ ਦੇਖੋ ਇਹ ਇਹ ਸੇਲਿੰਗ ਰੇਟ ਹੈ ਨਾਲ 180 ਤੋਂ ਲੈ ਕੇ 220 ਤੱਕ ਜਦ ਕਿ ਇਹਦਾ ਕੋਈ ਰੇਟ ਮਤਲਬ ਕਿ ਅਗਰ ਪਨੀਰ ਦਾ ਐਕਚੁਅਲੀ ਜਿਹੜਾ ਪਨੀਰ ਹੈ ਜਿਹੜਾ ਫੁੱਲ ਫੈਟ ਦਾ ਜਾਂ ਅਚੀ ਫੈਟ ਵਾਲਾ ਪਨੀਰ ਹੈ ਉਹਦਾ ਰੇਟ ਮਿਨੀਮਮ ਮਤਲਬ ਕਿ 60 ਮਤਲਬ 300 ਤੋਂ ਲੈ ਕੇ 400 ਰੁਪਏ ਦਾ ਤੁਹਾਡੇ ਹੋਰ ਵੀ ਨਿਕਰੇ ਵਿੱਚ ਆਉਂਦੇ ਰਹਿਣਗੇ ਦੇਖੋ ਕੁਛ ਇਹਦਾ ਹੁੰਦਾ ਇਨਫਾਰਮਰ ਹੁੰਦੇ ਆ ਪ੍ਰਸ਼ਾਸਨ ਦੇ ਵੀ ਹੁੰਦੇ ਆ ਸਾਡੇ ਵੀ ਹੁੰਦੇ ਆ ਜਿੱਦੇ ਤੋਂ ਸਾਨੂੰ ਪਤਾ ਲੱਗਦਾ ਹੈਗਾ ਅਸੀਂ ਪ੍ਰਸ਼ਾਸਨ ਨੂੰ ਵੀ ਦੱਸਦੇ ਆ ਇਹ ਵੀ ਦੱਸਦੇ ਨਾਲ ਉਹ ਮਿਲ ਕੇ ਰੇਡ ਕਰਦੇ ਆ ਸਾਨੂੰ ਇਹ ਹੁੰਦਾ ਵਾ ਕੇ ਸਾਨੂੰ ਵੀ ਪਤਾ ਲੱਗੇ ਵੀ ਕਿੱਥੇ ਕਿੱਥੇ ਆ ਮਤਲਬ ਸਾਡਾ ਕਾਰੋਬਾਰ ਬੇਸਿਕਲੀ ਡੇ ਬਾਈ ਡੇ ਅਸੀਂ ਡੁੱਬ ਰਹੇ ਆ ਜੀ ਸਰ 4 ਵਜੇ ਕੇ ਦਾ ਦੀ ਕਾਰਵਾਈ ਅੱਗੇ ਵਿਚਾਰੀਆ ਆ ਜੀ ਡੈਫੀਨਿਟਲੀ ਮੈਨੂੰ ਚਾਹਨਾ ਹੈ ਵੀ ਸਾਡਾ ਸਾਥ ਦਿੰਦੇ ਨੇ ਤੇ ਬਾਕੀ ਲੋਕਾਂ ਨੂੰ ਅਪੀਲ ਕਰਦੇ ਵੀ ਨਾ ਨਗਲੇ ਪਨੀਰ ਲਾਓ ਨਾ ਖਾਓ ਕਦਮ ਨੇ ਸੇਧਾ ਖਲਵਾੜ ਕਰਦੇ ਜੀ ਹਾਂ ਜੀ ਡੈਰੀ ਕੰਪਲੈਕਸ ਇੱਥੇ ਆਇਓ ਜੀ ਕਿਹੜੀ ਐਸੋਸੀਏਸ਼ਨ ਹੈ ਬੋਲ ਡੈਰੀ ਐਸੋਸੀਏਸ਼ਨ ਦਾ ਜੀ ਜੀ ਰੇਡ ਕਰਾਈ ਯਾਰੀ ਤੁਹਾਡੇ ਕੋਲ ਵੀ ਤੁਸੀਂ ਆਪ ਆਪ ਵੀ ਵਿਜੀਟ ਕਰ ਰਹੇ ਹੋ ਅਸੀਂ ਚਲੋ ਰਲ ਮਿਲ ਕੇ ਕਰ ਰਹੇ ਹਾਂ ਜੀ ਸਰ ਕੀ ਮਿਲਿਆ ਤੁਹਾਨੂੰ ਅੱਜ ਇੱਥੇ ਅੱਜ ਪਨੀਰ ਨਿਕਲਿਆ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਾਤਰਾ ਜਿਹੜਾ ਪਨੀਰ ਮਿਲਿਆ ਕਿਦਾਂ ਪਨੀਰ ਨਕਲੀ ਬਿਲਕੁਲ ਹੀ ਕਿਹੜਾ ਕਿਦਾਂ ਵਾ ਕਿੱਦਾਂ ਮਿਲਦਾ ਬੰਦੇ ਪਾਜੀ ਕੈਮੀਕਲ ਨਾਲ ਤਿਆਰ ਕਰਦੇ ਨੇ ਬੋਲੀ ਦੇ ਕੈਮੀਕਲ ਪਾ ਕੇ ਕੀ ਰੇਟ ਚ ਵਿਕਦਾ ਜੀ ਇਹ ਤੇ 200 ਰੁਪਏ ਲੰਮਫਮ ਕੀ 190 ਰੁਪਏ 180 200 ਇਹ ਅਸਲੀ ਬਣੀ ਦੀ ਕੀ ਰੇਟ ਕੀ ਐ ਜੀ ਕੁਝ 380 400 ਰੁਪਏ ਅੱਛਾ ਤੇ ਹਾਬ ਰੇਟ ਦੇ ਵਿੱਚ ਹੀ ਆ ਰਹੇ ਨੇ ਤਾਂ ਵੀ ਜਿਹੜੇ ਨਕਲੀ ਇਹ ਬੋਲੀ ਤੋਂ ਤਿਆਰ ਕਰਦਾ ਕੈਮੀਕਲ ਪਾ ਕੇ ਤਿਆਰ ਕਰਦੇ ਨੇ ਤੇ ਕੀ ਮੰਗ ਕਰਦੇ ਹੋ ਅਸੀਂ ਮੰਗ ਇਹ ਹੀ ਕਰਦੇ ਆਂ ਵੀ ਕੋਈ ਕਾਨੂੰਨ ਐਸਾ ਬਣਾਓ ਜਿਦਨੇ ਇਹਨਾਂ ਨੂੰ ਸਜ਼ਾ ਹੋਵੇ ਅੱਗੇ ਤੋਂ ਬਣਾਣਾ ਬੰਦ ਕਰ ਦੇਣ ਇਹ ਨਸ਼ੇ ਤੋਂ ਵੀ ਮਾੜੀ ਚੀਜ਼ ਹੈ ਜੀ ਹਾਂਜੀ ਅਜੀਬ ਬਾਈਪਾਸ ਤੇ ਕੋਲ ਨ ਸਬਜੀ ਮੰਡੀ ਹੈ ਜਿੱਥੇ ਅਸੀਂ ਰੇਡ ਕੀਤੀ ਹੈ ਪਨੀਰ ਪਕੜਿਆ ਮਤਲਬ ਬੜੀ ਨਿਊਜ਼ ਆ ਰਹੀ ਸੀ ਕਿ ਸਬਜੀ ਮੰਡੀ ਜਿਸ ਤਰ੍ਹਾਂ ਦਾ ਪਨੀਰ ਮਿਲਦਾ ਪਰ ਮੈਂ ਇਹ ਵੀ ਜ਼ਰੂਰ ਕਹਿਣਾ ਚਾਹਾਂਗੀ ਕਿ ਪਿਛਲੇ 3 ਮਹੀਨੇ ਦੇ ਵਿੱਚ ਇਹ ਸਾਡੀ ਅਜ 3rd ਟਾਈਮ ਵਿਜ਼ਿਟ ਹੈਗੀ 3rd ਟਾਈਮ ਆਸੀ ਇੱਥੋਂ ਸੈਂਪਲਸ ਲੈ ਰਹੇ ਆ ਪਹਿਲਾਂ ਵੀ ਸੈਂਪਲਸ ਲਈਏ ਉਹ ਫੇਲ ਹੋਏ ਔਰ ਸੈਕਿੰਡ ਟਾਈਮ ਜਿਹੜੇ ਸੈਂਪਲ ਲੈਏ ਹੈਗੇ ਉਹਨਾਂ ਦੀ ਪੈਂਡਿੰਗ ਰਿਪੋਰਟ ਹੈਗੀ ਹੈ ਤੇ ਜੋ ਵੀ ਰਿਪੋਰਟ ਆਂਦੀ ਹੈ ਤਾਂ ਐਸ ਪਰ ਰਿਪੋਰਟ ਉਹਦੇ ਉਤੇ ਐਕਟੀਵਿਟੀ ਹੋ ਜਾਏਗੀ ਮੈਡਮ ਇਹ ਜਿਹੜੀ ਰੇਡਸ ਹੈ ਅੱਗੇ ਵੀ ਰੈਗੂਲਰ ਚੱਲਦੇ ਜਾਣਗੇ ਦੇਖੋ ਇਹ ਪਹਿਲਾਂ ਵੀ ਹੋਈ ਜਾਂਦੀਆਂ ਲੁਧਿਆਣਾ ਬਹੁਤ ਵੱਡਾ ਸ਼ਹਿਰ ਹੈ ਕਾਫੀ ਸਾਰੇ ਪਿਛਲੇ 6 ਮਨਸ ਦੇ ਵਿੱਚ ਅਰਾਊਂਡ 80 ਪਲੱਸ ਸੈਂਪਲਸ ਲੈ ਚੁੱਕੇ ਆ ਦੁੱਧ ਦੇ ਪਨੀਰ ਦੇ ਤੇ ਉਹਨਾਂ ਦੇ ਵਿੱਚ ਜੋ ਵੀ ਫੇਲ ਹੁੰਦੇ ਹੈਗੇ ਐਸ ਪਰ ਰੂਲਸ ਉਹਨਾਂ ਦੇ ਅਗੇਂਸਟ ਐਕਸ਼ਨ ਵੀ ਹੋ ਰਿਹਾ ਤੇ ਮੈਡਮ ਅੱਜ ਕੀ ਫੜਿਆ ਗਿਆ ਕਿ ਫੇਲ ਕੀਤਾ ਕਿ ਇਹ ਫਰਸਟ ਸ਼ਾਪ ਹੈਗੀ ਹੈ ਅਸੀਂ ਜਿੱਥੇ ਆਏ ਆ ਤੇ ਇਹਦੇ ਕੋਲੋਂ ਕਾਫੀ ਸਾਰਾ ਪਨੀਰ ਹੈਗਾ ਜਿਹੜਾ ਉਹ 200 ਰੁਪਏ ਦੇ ਆਸ-ਪਾਸ ਵੇਚ ਰਿਹਾ ਨਕਲੀ ਸੀ ਸਿੰਥੈਟਿਕ ਮੀਨਸ ਦੇਖੋ 200 ਰੁਪਏ ਵੇਚ ਰਿਹਾ ਥੈਟ ਮੀਨਸ ਕਿ ਸਟੈਂਡਰਡ ਦਾ ਪਨੀਰ ਨਹੀਂ ਹੈ ਕਿਉਂਕਿ ਤੁਸੀਂ ਵੀ ਜਾਣਦੇ ਹੋ ਕਿ ਜਿਸ ਦੁੱਧ ਜਿਸ ਤਰ੍ਹਾਂ ਮਹਿੰਗਾ ਹੈਗਾ ਫੁੱਲ ਫੈਟ ਦਾ ਬਣਾਉਣਾ ਹੈਗਾ ਤਾਂ ਉਹ ਮਹਿੰਗਾ ਹੀ ਬਏਗਾ ਤੇ 200 ਚ ਵੇਚ ਰਿਹਾ ਥੈਟ ਮੀਨਸ ਸ਼ੱਕੀ ਤਾਂ ਹੈ ਉਹਦੇ ਸ਼ੱਕੀ ਹੈਗਾ ਤਾਂ ਅਸੀਂ ਸੈਂਪਲ ਲੈ ਕੇ ਉਹਨੂੰ ਆ ਤੇ ਮੈਡਮ ਜੋ ਜੋਦੇਪ ਜਿਹੜੇ ਪ੍ਰੋਡਕਟ ਬੰਦੇ ਹੋਰ ਵੀ ਬਹੁਤ ਮਠਿਆਈਆਂ ਬੰਦੀਆਂ ਨਕਲੀ ਮਠਿਆਈਆਂ ਬੰਦ ਨੇ ਉਹਦੇ ਵੀ ਕਾਰਵਾਈ ਰੈਗੂ ਚਲਦੀ ਰਹੂਗੀ ਦੇਖੋ ਪਹਿਲਾਂ ਵੀ ਚਲਦੀ ਹੈ ਅੱਗੇ ਵੀ ਚਲਦੀ ਹੀ ਰਹੇਗਾ ਮੈਡਮ ਹੁਣ ਇਕੱਲੀ ਇੱਥੇ ਇੱਕ ਜਗ੍ਹਾ ਰੇਡ ਕੀਤੀ ਗਈ ਜਾਂ ਹੋਰ ਵੀ ਥੋੜਾ ਲਾਗੜਾ ਜਾਣੇ ਇਹਨਾਂ ਦੇ ਪਤਾ ਲੱਗਿਆ ਕਿ ਹੋਰ ਵੀ ਸਟੋਰ ਬਣੇ ਹੈਗੇ ਨਹੀਂ ਦੇਖੋ ਮੇਨ ਜਿਹੜਾ ਪਰਪਸ ਹੁੰਦਾ ਹੈਗਾ ਕਿ ਇਹਦੇ ਕੋਲੋਂ ਤਾਂ ਅਸੀਂ ਫੈਡ ਲਾਂਗੇ ਠੀਕ ਹੈ ਦੋ ਚਾਰ ਸ਼ਾਪਸ ਤੋਂ ਫੈਡ ਲਾਂਗੇ ਪਰ ਮੇਨ ਸਟੋਰਸ ਕਿੱਥੇ ਹੈ ਉਹਨੂੰ ਟ੍ਰੇਸ ਕਰਨਾ ਜ਼ਿਆਦਾ ਇੰਪੋਰਟੈਂਟ ਹੈ ਸਾਹਮਣੇ ਸਰਦਾਰ ਜੀ ਦਾ ਨਾਮ ਆ ਰਿਹਾ ਜੀ ਵਿੱਚ ਉ